ਇੱਕ ਪਾਸੇ ਸਿਆਸੀ ਅਤੇ ਮੀਡੀਆ ਗਲਿਆਰਿਆਂ ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਸੁਖਪਾਲ ਖਹਿਰਾ, ਸੁਖਬੀਰ ਬਾਦਲ ਅਤੇ ਪ੍ਰਗਟ ਸਿੰਘ ਦੇ ਉੱਤੇ ਇੱਕ ਸੰਭਾਵੀ FIR ਹੋਈ ਹੋ ਸਕਦੀ ਹੈ, ਤੇ ਦੂਸਰੇ ਪਾਸੇ ਸੁਖਪਾਲ ਖਹਿਰਾ ਨੇ ਅਪੀਲ ਕੀਤੀ ਹੈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿ ਕੁਲਤਾਰ ਸੰਧਵਾਂ ਨੂੰ ਸੰਮਨ ਕੀਤਾ ਜਾਵੇ, ਕੁਲਤਾਰ ਸੰਧਵਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਲਿਜਾ ਕੇ ਸਜ਼ਾ ਦਵਾਈ ਜਾਵੇ। ਇਹ ਅਪੀਲ ਆਖਿਰ ਸੁਖਪਾਲ ਖਹਿਰਾ ਕਿਉਂ ਕਰਦੇ ਨਜ਼ਰ ਆ ਰਹੇ ਹੈ, ਜਾਂ ਕੁਲਤਾਰ ਸਿੰਘ ਸੰਧਵਾਂ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਅਕਾਲ ਤਖਤ ਸਾਹਿਬ ਵੱਲ ਕਿਉਂ ਜਾਂਦੇ ਨਜ਼ਰ ਆ ਰਹੇ ਹੈ, ਇਹ ਜਾਣਨਾ ਜ਼ਰੂਰੀ ਹੈ। ਸੁਖਪਾਲ ਖਹਿਰਾ ਦਾ ਇੱਕ ਬਿਆਨ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਿਹਾ ਹੈ। ਕੁਲਤਾਰ ਸਿੰਘ ਸੰਧਵਾਂ ਦੀ ਇੱਕ ਪੁਰਾਣੀ ਵੀਡੀਓ ਸੁਖਪਾਲ ਖਹਿਰਾ ਨੇ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਕੁਲਤਾਰ ਸੰਧਵਾਂ ਇਹ ਅਪੀਲ ਕਰਦੇ ਨਜ਼ਰ ਆ ਰਹੇ ਸਨ ਕਿ ਕੁਝ ਮਹੀਨਿਆਂ ਦੇ ਵਿੱਚ, ਮਹਿਜ਼ ਕੁਝ ਮਹੀਨਿਆਂ ਦੇ ਵਿੱਚ ਬਰਗਾੜੀ ਬਹਿਬਲ ਕਲਾਂ ਦਾ ਇਨਸਾਫ ਦੇ ਦਿੱਤਾ ਜਾਵੇਗਾ। ਪਰ ਜ਼ਾਹਿਰ ਤੌਰ ਦੇ ਉੱਤੇ ਉਹ ਇੱਕ ਵੱਡਾ ਸਵਾਲ ਵੀ ਹੈ ਕਿ ਆਖਿਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਹੱਥ ਜੋੜ ਕੇ ਜੋਦੜੀ ਕਰਕੇ ਜਿਹੜਾ ਵਾਅਦਾ ਕੀਤਾ ਸੀ ਉਹ ਪੁਗਾਇਆ ਕਿਉਂ ਨਹੀਂ ਗਿਆ? ਜ਼ਾਹਿਰ ਤੌਰ ਤੇ ਇਹ ਸਵਾਲ ਅਜੇ ਤੱਕ ਉਸੇ ਤਰ੍ਹਾਂ ਬਰਕਰਾਰ ਹੈ, ਕਿਉਂਕਿ ਉਸ ਵੀਡੀਓ ਦੇ ਵਿੱਚ ਕੁਲਤਾਰ ਸੰਧਵਾਂ ਵਾਰ-ਵਾਰ ਕਹਿੰਦੇ ਹੈ ਕਿ ਗੁਰੂ ਤੋਂ ਵੱਡਾ ਕੋਈ ਵੀ ਨਹੀਂ, ਗੁਰੂ ਤੋਂ ਵੱਡੀ ਕੋਈ ਸਰਕਾਰ ਨਹੀਂ, ਔਰ ਗੁਰੂ ਦੇ ਅੱਗੇ ਹੱਥ ਜੋੜ ਕੇ ਹੀ ਕਹਿੰਦੇ ਹੈ ਕਿ ਇਹਦਾ ਇਨਸਾਫ ਕੁਝ ਮਹੀਨਿਆਂ ਦੇ ਵਿੱਚ ਦਿੱਤਾ ਜਾਵੇਗਾ, ਪਰ ਉਹ ਇਨਸਾਫ ਨਹੀਂ ਦਿੱਤਾ ਗਿਆ ਜਾਂ ਇਨਸਾਫ ਅਜੇ ਤੱਕ ਨਹੀਂ ਮਿਲਿਆ। ਉਸੇ ਚੀਜ਼ ਨੂੰ ਲੈ ਕੇ ਸੁਖਪਾਲ ਖਹਿਰਾ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਅਪੀਲ ਕੀਤੀ ਹੈ, ਜੋਦੜੀ ਕੀਤੀ ਹੈ। ਕੀ ਬੋਲਦੇ ਨੇ, ਕੀ ਲਿਖਦੇ ਨੇ, ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਲਿਖਦੇ ਨੇ ਕਿ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਅਪੀਲ ਕਰਦਾ ਹਾਂ, ਦਰਖਾਸਤ ਕਰਦਾ ਹਾਂ ਕਿ ਸਪੀਕਰ ਕੁਲਤਾਰ ਸੰਧਵਾਂ ਨੂੰ ਸੰਮਨ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬਹਿਬਲ ਕਲਾਂ ਕਿਲਿੰਗਸ ਅਤੇ ਬਰਗਾੜੀ ਬੇਅਦਬੀ ਮਾਮਲੇ ਦੇ ਸੰਬੰਧੀ ਝੂਠੀ ਸਹੁੰ ਖਾਈ ਸੀ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਦਾ ਇਨਸਾਫ ਇੱਕ ਮਹੀਨੇ ਦੇ ਅੰਦਰ ਅੰਦਰ ਦੇ ਦਿੱਤਾ ਜਾਵੇਗਾ। ਇਸ ਦੇ ਨਾਲ ਇਹ ਵੀ ਲਿਖਦੇ ਨੇ ਕਿ bhagwant mann ਮੁੱਖ ਮੰਤਰੀ ਪੰਜਾਬ ਨੂੰ ਵੀ ਇਹ ਸਵਾਲ ਹੋਣੇ ਚਾਹੀਦੇ ਨੇ ਕਿ ਉਹਨਾਂ ਨੇ ਇਨਸਾਫ ਇਨਸ਼ੋਰ ਕਿਉਂ ਨਹੀਂ ਕੀਤਾ, ਬੇਅਦਬੀ ਮਾਮਲਿਆਂ ਵਿੱਚ ਅਤੇ ਬਹਿਬਲ ਕਲਾਂ ਕਿਲਿੰਗਸ ਦੇ ਮਾਮਲੇ ਵਿੱਚ ਇਨਸਾਫ ਕਿਉਂ ਨਹੀਂ ਦਿੱਤਾ ਗਿਆ, ਜਦੋਂ ਕਿ ਡੇਰਾ ਸੱਚਾ ਸੌਦਾ ਦਾ ਫਾਲੋਅਰ ਪ੍ਰਦੀਪ ਕਲੇਰ ਐਡਮਿਟ ਕਰਦਾ ਆ, ਮੰਨਦਾ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿਹੜੀਆਂ ਬੇਅਦਬੀਆਂ ਹੋਈਆਂ ਉਹ ਡੇਰਾ ਸੱਚਾ ਸੌਦਾ ਗੁਰਮੀਤ ਰਾਮ ਰਹੀਮ ਦੇ ਕਥਿਤ ਤੌਰ ਤੇ ਕਹਿਣ ਮੁਤਾਬਕ ਹੋਈਆਂ, ਪਰ ਤਾਂ ਵੀ aam admi party ਨੇ ਜਾਂ aam admi party ਦੀ ਸਰਕਾਰ ਨੇ ਉਹਨਾਂ ਨੂੰ ਸਵਾਲ ਨਹੀਂ ਪੁੱਛੇ। ਇਸ ਦੇ ਨਾਲ ਹੀ ਉਹ ਅਰਵਿੰਦ ਕੇਜਰੀਵਾਲ ਨੂੰ ਵੀ ਸਵਾਲ ਪੁੱਛਦੇ ਨੇ ਕਿ ਉਹਨਾਂ ਦੇ ਕੀਤੇ ਵਾਅਦੇ ਦਾ ਕੀ ਬਣਿਆ, ਜਿਸ ਦੇ ਵਿੱਚ ਉਹਨਾਂ ਨੇ 24 ਘੰਟਿਆਂ ਦੇ ਅੰਦਰ ਅੰਦਰ ਬੇਅਦਬੀ ਮਾਮਲਿਆਂ ਦੇ ਇਨਸਾਫ ਦਾ ਵਾਅਦਾ ਕੀਤਾ ਸੀ। 2022 ਦੀਆਂ ਅਸੈਂਬਲੀ ਇਲੈਕਸ਼ਨਸ ਤੋਂ ਪਹਿਲਾਂ ਕੀਤਾ ਗਿਆ ਇਹ ਵਾਅਦਾ ਕਿੱਥੇ ਹੈ? ਅਤੇ ਇਸ ਦੇ ਨਾਲ ਹੀ ਮੌੜ ਬੰਬ ਧਮਾਕੇ ਦੇ ਸੰਬੰਧੀ ਵਿਕਟਮਸ ਨੂੰ, ਪੀੜਤਾਂ ਨੂੰ ਇਨਸਾਫ ਦਿਵਾਉਣ ਦਾ ਵਾਅਦਾ ਕੀਤਾ ਗਿਆ, ਉਹ ਵਾਅਦਾ ਕਿੱਥੇ ਹੈ? ਸੁਖਪਾਲ ਖਹਿਰਾ ਦੇ ਇਹ ਸਵਾਲ aam admi party ਦੇ ਲੀਡਰਾਂ ਨੂੰ, ਖਾਸ ਤੌਰ ਦੇ ਉੱਤੇ ਕੁਲਤਾਰ ਸੰਧਵਾਂ ਨੂੰ ਆਪਣਾ ਵਾਅਦਾ ਯਾਦ ਕਰਾਉਂਦੇ ਨਜ਼ਰ ਆ ਰਹੇ ਹੈ। ਪਰ ਹੁਣ ਇਹ ਵਾਅਦਾ ਮਹਿਜ਼ ਯਾਦ ਨਹੀਂ ਕਰਵਾਇਆ ਜਾ ਰਿਹਾ, ਹੁਣ ਇਹ ਜੋਦੜੀ ਕੀਤੀ ਜਾ ਰਹੀ ਹੈ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਕਿ ਇਹ ਕੁਲਤਾਰ ਸਿੰਘ ਸੰਧਵਾਂ ਨੂੰ ਸੰਮਨ ਕੀਤਾ ਜਾਵੇ। ਖੈਰ, ਕੀ ਹੋਵੇਗਾ ਉਹ ਆਉਂਦਾ ਸਮਾਂ ਦੱਸੇਗਾ। ਕੁਲਤਾਰ ਸਿੰਘ ਸੰਧਵਾਂ ਤਾਂ ਸਾਬਤ ਸੂਰਤ ਸਿੱਖ ਨੇ, ਉਹਨਾਂ ਨੂੰ ਅਕਾਲ ਤਖਤ ਸਾਹਿਬ ਸਾਹਮਣੇ ਸੰਮਨ ਕੀਤਾ ਜਾ ਸਕਦਾ ਹੈ। ਹਾਲਾਂਕਿ ਮੁੱਖ ਮੰਤਰੀ bhagwant mann ਨੂੰ ਬੁਲਾਇਆ ਜ਼ਰੂਰ ਗਿਆ, ਪਰ ਉਹਨਾਂ ਨੂੰ ਸਕੱਤਰੇਤ ਦੇ ਉੱਤੇ ਬੁਲਾਇਆ ਗਿਆ। ਅਕਾਲ ਤਖਤ ਸਾਹਿਬ ਸਾਹਮਣੇ ਫਸੀਲ ਸਾਹਮਣੇ ਖੜੇ ਹੋਣ ਵਾਸਤੇ ਮੁੱਖ ਮੰਤਰੀ ਐਲੀਜੀਬਲ ਨਹੀਂ, ਪਰ ਕੁਲਤਾਰ ਸਿੰਘ ਸੰਧਵਾਂ ਜ਼ਰੂਰ ਮਰਿਆਦਾ ਅਨੁਸਾਰ ਬੁਲਾਏ ਜਾ ਸਕਦੇ ਨੇ। ਪਰ ਹੁਣ ਬੁਲਾਏ ਜਾਂਦੇ ਨੇ ਜਾਂ ਨਹੀਂ, ਜਾਂ ਸੁਖਪਾਲ ਖਹਿਰਾ ਦੀ ਇਹ ਜੋਦੜੀ ਕਿੰਨੀ ਕੁ ਪ੍ਰਵਾਨ ਹੁੰਦੀ ਹੈ, ਇਹ ਵਕਤ ਤੇ ਮੁਯੱਸਰ ਹੈ, ਦੱਸਦੇ ਰਵਾਂਗੇ। ਬਣੇ ਰਹੋ OneIndia Punjabi.